ਰੈਡੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਆਧੁਨਿਕ ਪੰਜਾਬ ਦੀ ਰਾਜਨੀਤੀ, ਧਰਮ ਅਤੇ ਵਿਰਾਸਤ ਨੂੰ ਲਾਮਿਸਾਲ ਦੇਣ ਹੈ ਡੰਡੀ। ਉਹਨਾਂ ਦਾ ਜਨਮ ਚੌਵੀ ਸਤੰਬਰ ਉੱਨੀ ਸੌ ਚੌਵੀ ਨੂੰ ਪਟਿਆਲਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਟੌਹੜਾ ਵਿੱਚ ਹੋਇਆ ਸੀ ਡੰਡੀ। ਉਹਨਾਂ ਦਾ ਪਰਿਵਾਰ ਖੇਤੀਬਾੜੀ ਨਾਲ ਸੰਬੰਧਿਤ ਹੈ ਡੰਡੀ। ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਬੀ ਏ ਪਾਸ ਕਰਨ ਉਪਰੰਤ ਸਥਾਨਕ ਪੱਧਰ ਉੱਤੇ ਟੌਹੜਾ ਸਾਹਿਬ ਵੱਲੋਂ ਰਾਜਨੀਤੀ ਵਿੱਚ ਭਾਗ ਲੈਣਾ ਸ਼ੁਰੂ ਕੀਤਾ ਗਿਆ ਸੀ ਡੰਡੀ। ਉੱਨੀ ਸੌ ਸੰਤਾਲੀ ਈਸਵੀ ਦੌਰਾਨ ਪੰਜਾਬ ਦੀ ਵੰਡ ਸਮੇਂ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਅਕਾਲੀ ਦਲ ਦੀ ਪਟਿਆਲਾ ਯੂਨਿਟ ਦੇ ਜਨਰਲ ਸਕੱਤਰ ਬਣੇ ਡੰਡੀ। ਉਹ ਪੰਜ ਵਾਰ ਭਾਰਤ ਦੀ ਰਾਜ ਸਭਾ ਦੇ ਮੈਂਬਰ ਅਤੇ ਇੱਕ ਵਾਰ ਲੋਕ ਸਭਾ ਮੈਂਬਰ ਵੀ ਚੁਣੇ ਗਏ ਡੰਡੀ। ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਸਤਾਈ ਸਾਲ ਪ੍ਰਧਾਨ ਰਹੇ ਹਨ ਡੰਡੀ। ਪ੍ਰਧਾਨਗੀ ਦਾ ਇਹ ਰਿਕਾਰਡ ਅੱਜ ਤੱਕ ਸਥਾਪਿਤ ਹੈ ਡੰਡੀ। ਸਿੱਖ ਸਿਆਸਤ ਅਤੇ ਧਰਮ ਦੇ ਖੇਤਰ ਵਿੱਚ ਪਾਏ ਗਏ ਬੇਮਿਸਾਲ ਯੋਗਦਾਨ ਕਾਰਨ ਜਥੇਦਾਰ ਟੌਹੜਾ ਨੂੰ ਅਨੇਕਾਂ ਮਾਣ ਸਨਮਾਨ ਅਤੇ ਸਿੱਖ ਧਰਮ ਦੇ ਪੰਥ ਰਤਨ ਦਾ ਐਵਾਰਡ ਵੀ ਪ੍ਰਾਪਤ ਹੈ ਡੰਡੀ। ਆਜ਼ਾਦੀ ਉਪਰੰਤ ਸਿੱਖ ਧਰਮ, ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ, ਧਰਮ ਯੁੱਧ ਮੋਰਚੇ, ਸਾਕਾ ਨੀਲਾ ਤਾਰਾ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ, ਹਰਿਆਣਾ ਰਾਜ ਦੀ ਸਥਾਪਨਾ, ਜਥੇਦਾਰ ਟੌਹੜਾ ਅਤੇ ਪ੍ਰਕਾਸ਼ ਸਿੰਘ ਬਾਦਲ ਵਿਚਕਾਰ ਮਤਭੇਦ, ਜਥੇਦਾਰ ਟੌਹੜਾ ਵੱਲੋਂ ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ, ਦੋਵੇਂ ਅਕਾਲੀ ਦਲਾਂ ਦਾ ਇਕੱਠੇ ਹੋਣਾ ਅਤੇ ਜਥੇਦਾਰ ਗੁਰਚਰਨ ਸਿੰਘ ਰੈਡੀ ਦਾ ਬਿਮਾਰੀ ਉਪਰੰਤ ਇੱਕ ਅਪ੍ਰੈਲ ਦੋ ਹਜ਼ਾਰ ਗਿਆਰਾਂ ਨੂੰ ਅਕਾਲ ਚਲਾਣਾ ਕਰਨਾ ਆਦਿ ਉਹਨਾਂ ਦੇ ਜੀਵਨ ਨਾਲ ਜੁੜੀਆਂ ਕੁਝ ਅਤੀ ਮਹੱਤਵਪੂਰਨ ਘਟਨਾਵਾਂ ਹਨ ਡੰਡੀ। ਗੁਰਚਰਨ ਸਿੰਘ ਟੌਹੜਾ ਦੇ ਜੀਵਨ ਨਾਲ ਸੰਬੰਧਿਤ ਵੱਖ-ਵੱਖ ਪਹਿਲੂਆਂ, ਮੁੱਢਲੀ ਸਿੱਖਿਆ, ਮੁੱਢਲੇ ਜੀਵਨ ਦਾ ਸੰਘਰਸ਼, ਸਿਆਸੀ ਫੈਸਲਿਆਂ, ਪ੍ਰਾਪਤੀਆਂ, ਸੇਧਾਂ ਅਤੇ ਉਹਨਾਂ ਦੇ ਜੀਵਨ ਦੇ ਕਈ ਅਣਗੌਲੇ ਇਤਿਹਾਸਕ ਪੱਖਾਂ ਬਾਰੇ ਇਸ ਕਿਤਾਬ ਵਿੱਚ ਪੰਜਾਬ ਦੇ ਸਿਰਮੌਰ ਇਤਿਹਾਸਕਾਰਾਂ ਅਤੇ ਵਿਦਵਾਨਾਂ ਦੇ ਲੇਖ ਸ਼ਾਮਿਲ ਕੀਤੇ ਗਏ ਹਨ ਡੰਡੀ। ਕਿਤਾਬ ਨੂੰ ਮੁੱਖ ਰੂਪ ਵਿੱਚ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ ਡੰਡੀ। ਮੁੱਢਲੇ ਸ਼ਬਦ ਗੁਰਦੇਵ ਸਿੰਘ ਆਈ ਏ ਐਸ ਸੇਵਾ ਮੁਕਤ ਅਤੇ ਪ੍ਰਧਾਨ ਸਿੱਖ ਐਜੂਕੇਸ਼ਨ ਸੁਸਾਇਟੀ ਚੰਡੀਗੜ੍ਹ ਦੁਆਰਾ ਲਿਖੇ ਗਏ ਹਨ ਡੰਡੀ। ਵਿਸ਼ੇ ਨਾਲ ਸੰਬੰਧਿਤ ਕੁਝ ਅਤੀ ਮਹੱਤਵਪੂਰਨ ਦਸਤਾਵੇਜ਼ ਅਤੇ ਦੁਰਲੱਭ ਫੋਟੋਆਂ ਨੂੰ ਵੀ ਕਿਤਾਬ ਵਿੱਚ ਉਚਿਤ ਸਥਾਨ ਦਿੱਤਾ ਗਿਆ ਹੈ ਡੰਡੀ। ਭਾਗ ਪਹਿਲਾ ਵਿੱਚ ਪੰਜਾਬੀ ਭਾਸ਼ਾ ਵਿੱਚ ਲਿਖੇ ਤੀਹ ਲੇਖ ਸ਼ਾਮਿਲ ਕੀਤੇ ਗਏ ਹਨ ਡੰਡੀ। ਕੁਝ ਮਹੱਤਵਪੂਰਨ ਲੇਖਾਂ ਦੇ ਵਿਸ਼ੇ ਜਥੇਦਾਰ ਟੌਹੜਾ ਦੀ ਸ਼ਖਸੀਅਤ ਦੇ ਅਦ੍ਰਿਸ਼ਟ ਪਹਿਲੂ, ਪੰਥ ਦੀ ਅਜ਼ੀਮ ਸ਼ਖਸੀਅਤ, ਲੋਕ ਦਿਲਾਂ ਉੱਤੇ ਰਾਜ ਕਰਨ ਵਾਲਾ, ਸਤਲੁਜ ਜਮਨਾ ਲਿੰਕ ਨਹਿਰ ਦੀ ਉਸਾਰੀ ਰੋਕਣ ਵਿੱਚ ਯੋਗਦਾਨ, ਜਿਸ ਦੌਰ ਕੋ ਚਾਹਾ ਬਦਲ ਡਾਲਾ, ਸਿੱਖ ਪੰਥ ਦੇ ਸ਼ਾਹ ਸਵਾਰ ਜਥੇਦਾਰ ਟੌਹੜਾ ਦਾ ਜੀਵਨ, ਸ਼ਖਸੀਅਤ ਅਤੇ ਵਿਚਾਰਧਾਰਾ, ਸਿੱਖ ਕੌਮ ਦਾ ਮਾਣ, ਪੰਥ ਬਸਾਂ ਮੈਂ ਉੱਜੜਾਂ, ਚੁਣੌਤੀ ਕਬੂਲ ਕਰਨ ਵਾਲੇ ਆਦਿ ਸ਼ਾਮਲ ਕੀਤੇ ਗਏ ਹਨ ਡੰਡੀ। ਪ੍ਰੋਫੈਸਰ ਕਰਮਜੀਤ ਸਿੰਘ ਅਨੁਸਾਰ ਜਥੇਦਾਰ ਟੌਹੜਾ ਦੀ ਸਿੱਖ ਰਾਜਨੀਤੀ ਨੂੰ ਦੇਣ, ਜੀਵਨ ਸ਼ੈਲੀ, ਸ਼ਖਸੀਅਤ ਅਤੇ ਵਿੱਦਿਅਕ ਖੇਤਰ ਵਿੱਚ ਦੇਣ ਆਦਿ।